ਰੈਡੀ। ਵਿਦੇਸ਼ਾਂ ਤੋਂ ਲੋਕਾਂ ਵੱਲੋਂ ਕੈਨੇਡਾ ਦੇ ਵੀਜ਼ੇ ਅਤੇ ਪੱਕੀ ਇਮੀਗ੍ਰੇਸ਼ਨ ਲਗਾਤਾਰ ਅਪਲਾਈ ਕੀਤੀ ਜਾ ਰਹੀ ਹੈ, ਪਰ ਦਬਾਅ ਹੇਠ ਚੱਲ ਰਹੀ ਟਰੂਡੋ ਸਰਕਾਰ ਨੇ ਵੀਜ਼ਾ ਧੋਖਾਧੜੀ ਰੋਕਣ ਲਈ ਅਚਾਨਕ ਸਖਤ ਰੁਖ ਅਖਤਿਆਰ ਕੀਤਾ ਹੋਇਆ ਹੈ ਡੰਡੀ। ਅਜਿਹੇ ਵਿੱਚ ਕੈਨੇਡਾ ਦਾ ਵੀਜ਼ਾ ਜਾਰੀ ਕਰਨ ਦੀ ਦਰ ਘਟ ਗਈ ਹੈ, ਜਿਸ ਵਿੱਚ ਪ੍ਰਮੁੱਖ ਤੌਰ ਉੱਤੇ ਭਾਰਤੀ ਨਾਗਰਿਕਾਂ ਨੂੰ ਵੀਜ਼ਾ ਤੋਂ ਨਾਂਹ ਦਰ ਵਧਦੀ ਜਾ ਰਹੀ ਹੈ ਡੰਡੀ। ਪਤਾ ਲੱਗਾ ਹੈ ਕਿ ਕੈਨੇਡਾ ਸਰਕਾਰ ਨੇ 2025 ਦੌਰਾਨ ਐਕਸਪ੍ਰੈਸ ਐਂਟਰੀ ਸਿਸਟਮ ਵਿੱਚੋਂ ਸਕਿਲਡ ਵਰਕਰਜ਼ ਨੂੰ 124,590 ਪੱਕੇ ਵੀਜ਼ੇ ਦੇਣ ਦਾ ਟੀਚਾ ਰੱਖਿਆ ਹੈ, ਜੋ 2024 ਨਾਲੋਂ 13,820 ਵੀਜ਼ੇ ਵੱਧ ਹਨ ਡੰਡੀ। ਇਸ ਦੇ ਨਾਲ ਹੀ 2024 ਦੇ ਮੁਕਾਬਲੇ 2025 ਵਿੱਚ ਕੁੱਲ ਮਿਲਾ ਕੇ 20% ਘੱਟ ਪੱਕੇ ਵੀਜ਼ੇ ਜਾਰੀ ਕੀਤੇ ਜਾਣੇ ਹਨ ਡੰਡੀ। ਪ੍ਰੋਵਿੰਸ਼ੀਅਲ ਨਾਮਨੀ ਪ੍ਰੋਗਰਾਮ ਵਿੱਚ ਵੱਡੀ ਕਟੌਤੀ ਬਾਰੇ ਪਤਾ ਲੱਗ ਰਿਹਾ ਹੈ, ਜਿਸ ਨੂੰ 2024 ਦੇ 110,000 ਵੀਜ਼ਿਆਂ ਤੋਂ ਘਟਾ ਕੇ 2025 ਵਾਸਤੇ 55,000 ਕਰ ਦਿੱਤਾ ਗਿਆ ਹੈ ਡੰਡੀ। 2025, 2026 ਅਤੇ 2027 ਸਾਲਾਂ ਵਿੱਚ ਮਿੱਥੇ ਗਏ ਟੀਚੇ ਅਨੁਸਾਰ ਟੈਂਪਰੇਰੀ ਫਾਰਨ ਵਰਕਰ ਪ੍ਰੋਗਰਾਮ ਤਹਿਤ ਹਰੇਕ ਸਾਲ 82,000 ਤੋਂ ਵੱਧ ਵਰਕ ਪਰਮਿਟ ਜਾਰੀ ਨਹੀਂ ਕੀਤੇ ਜਾਣਗੇ ਡੰਡੀ। ਇਸ ਦੇ ਨਾਲ ਹੀ ਜੌਬ ਆਫਰ ਦੇ ਨਾਂ ਉੱਤੇ ਕੈਨੇਡਾ ਵਿੱਚ ਲੋੜਵੰਦ ਵਿਦੇਸ਼ੀਆਂ ਦੀ ਕੀਤੀ ਜਾ ਰਹੀ ਅੰਨ੍ਹੀ ਲੁੱਟ ਰੋਕਣ ਲਈ ਕੈਨੇਡਾ ਸਰਕਾਰ ਦੀ ਨੀਂਦ ਖੁੱਲ੍ਹੀ ਹੈ ਅਤੇ ਮਾਰਚ 2025 ਤੋਂ labour market impact assessment ready ਦੇ ਸਾਰੇ ਨੰਬਰ ਕੱਟ ਦੇਣ ਦਾ ਫੈਸਲਾ ਵੀ ਕੀਤਾ ਹੈ ਡੰਡੀ। ਇਸ ਕਟੌਤੀ ਤੋਂ ਐਕਸਪ੍ਰੈਸ ਐਂਟਰੀ ਦੇ ਨਵੇਂ ਪ੍ਰੋਫਾਈਲ ਅਤੇ ਉਹ ਲੋਕ ਪ੍ਰਭਾਵਿਤ ਹੋਣਗੇ ਜਿਨ੍ਹਾਂ ਦਾ ਨਾਂ ਅਜੇ ਡਰਾਅ ਵਿੱਚ ਨਹੀਂ ਨਿਕਲਿਆ ਹੋਵੇਗਾ ਡੰਡੀ। ਇਸੇ ਦੌਰਾਨ ਅਗਸਤ 2020 ਤੋਂ ਜਨਤਕ ਨੀਤੀ ਤਹਿਤ ਵਿਜ਼ਟਰ ਵੀਜ਼ਾ ਧਾਰਕਾਂ ਨੂੰ ਕੈਨੇਡਾ ਵਿੱਚ ਜਾ ਕੇ ਵਰਕ ਪਰਮਿਟ ਅਪਲਾਈ ਕਰਨ ਦੀ ਮਿਲੀ ਹੋਈ ਖੁੱਲ੍ਹ ਵੀ 28 ਫਰਵਰੀ 2025 ਨੂੰ ਬੰਦ ਹੋ ਜਾਵੇਗੀ ਡੰਡੀ। ਇੱਕ ਤਾਜ਼ਾ ਖਬਰ ਅਨੁਸਾਰ ਕੈਨੇਡਾ ਦੇ ਇਮੀਗ੍ਰੇਸ਼ਨ ਮੰਤਰੀ ਮਾਰਕ ਮਿਲਰ ਨੇ ਕੈਨੇਡਾ ਵਾਸੀਆਂ ਦੇ ਵਿਦੇਸ਼ੀ ਮਾਪਿਆਂ, ਨਾਨਕਿਆਂ, ਦਾਦਕਿਆਂ ਵਾਸਤੇ ਪੱਕੀ ਇਮੀਗ੍ਰੇਸ਼ਨ ਹਾਲ ਦੀ ਘੜੀ ਬੰਦ ਕਰਨ ਦਾ ਐਲਾਨ ਕੀਤਾ ਹੈ ਡੰਡੀ। ਮਿਲਰ ਨੇ ਬੀਤੇ ਕੱਲ੍ਹ ਆਖਿਆ ਕਿ ਪਹਿਲਾਂ ਤੋਂ 2024 ਵਿੱਚ ਲਗਭਗ 35,700 ਪ੍ਰਾਪਤ ਕੀਤੀਆਂ ਜਾ ਚੁੱਕੀਆਂ ਅਰਜ਼ੀਆਂ ਦਾ ਨਿਪਟਾਰਾ ਕਰਨ ਨੂੰ ਪਹਿਲ ਦਿੱਤੀ ਜਾ ਰਹੀ ਹੈ, ਜਿਨ੍ਹਾਂ ਵਿੱਚੋਂ 15,000 ਅਰਜ਼ੀਆਂ ਪ੍ਰਵਾਨ ਕਰਨ ਦਾ ਟੀਚਾ ਹੈ, ਜਿਸ ਕਰਕੇ ਹੋਰ ਨਵੀਂ ਅਰਜ਼ੀਆਂ ਨਹੀਂ ਲਈਆਂ ਜਾ ਰਹੀਆਂ ਡੰਡੀ। ਫੈਮਿਲੀ ਕਲਾਸ ਦੀਆਂ ਇਹਨਾਂ ਅਰਜ਼ੀਆਂ ਦਾ ਨਿਪਟਾਰਾ ਕਰਨ ਨੂੰ ਆਮ ਤੌਰ ਉੱਤੇ 2 ਕੁ ਸਾਲਾਂ ਦਾ ਸਮਾਂ ਲੱਗ ਰਿਹਾ ਹੈ ਡੰਡੀ। ਇਸੇ ਦੌਰਾਨ ਕੈਨੇਡਾ ਵਿੱਚ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਆਪਣੀ ਲਿਬਰਲ ਪਾਰਟੀ ਅਤੇ ਲੋਕ ਰਾਏ ਵਿੱਚ ਬਹੁਤ ਕਮਜ਼ੋਰ ਪੈ ਚੁੱਕੇ ਹਨ ਅਤੇ ਉਹਨਾਂ ਉੱਪਰ ਚੁਫੇਰਿਓਂ ਅਸਤੀਫਾ ਦੇ ਕੇ ਪਾਸੇ ਹੋਣ ਦਾ ਦਬਾਅ ਵਧਿਆ ਹੋਇਆ ਹੈ ਡੰਡੀ। ਉਹਨਾਂ ਦੀ ਪਾਰਟੀ ਦੇ ਬਹੁਗਿਣਤੀ ਸੰਸਦ ਮੈਂਬਰ ਟਰੂਡੋ ਨੂੰ ਅਸਤੀਫਾ ਦੇਣ ਦੀਆਂ ਅਪੀਲਾਂ ਕਰਨ ਵਿੱਚ ਸ਼ਾਮਿਲ ਹੋ ਚੁੱਕੇ ਹਨ।